ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ Gaatha Bani ਦੀ Santhia ਸਰਵਣ ਕਰ ਰਹੇ ਹਾਂ। ਅੱਜ ਸਤਿਗੁਰਾਂ ਦੀ ਰਹਿਮਤ ਦੇ ਨਾਲ Gaatha Bani ਦੀ ਸੰਪੂਰਨਤਾ ਹੋਵੇਗੀ। ਆਪ ਜੀਆਂ ਨੇ ਬਾਣੀ ਦੀ Santhia ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਜੀ। ਵੇਦ ਪੁਰਾਣ, ਵੇਦ ਦੱਦੇ ਦੇ ਨਾਲ ਹੈ, ਪੁਰਾਣ ਨਾਣੇ ਦੇ ਨਾਲ ਹੈ, ਪੱਪੇ ਤੇ ਔਂਕੜ ਲਾਉਣੀ ਹੈ ਪੁਰਾਣ। ਇਸ ਨੂੰ ਪ੍ਰਾਣ ਨਹੀਂ ਬੋਲਣਾ, ਔਂਕੜ ਲਾ ਕੇ ਪੁਰਾਣ ਬੋਲਣਾ ਹੈ। ਇੱਥੇ ਵਿਸ਼ਰਾਮ ਲੱਗੇਗਾ। ਸ਼ਸਤਰ, ਸੱਸੇ ਕੰਨਾ ਸੱਸਾ ਤੱਤੇ ਪੈਚ ਅੱਧਾ ਰਾਰਾ ਸ਼ਸਤਰ, ਛੇਤੀ ਬੋਲਣਾ ਹੈ। ਵਿਚਾਰੰ, ਬੱਬੇ ਬਿਹਾਰੀ, ਕੱਚੇ ਕੰਨਾ ਰਾਰੇ ਟਿੱਪੀ, ਵਿਚਾਰੰ। ਏਕੰਕਾਰ, ਈੜੀ ਲਾ ਏ ਲੰਮਾ ਕਰਕੇ ਬੋਲਣਾ ਏਕੰ, ਏਕੰਕਾਰ, ਇਸ ਤਰ੍ਹਾਂ ਬੋਲਣਾ, ਇਕੱਠਾ ਬੋਲਣਾ ਏਕੰਕਾਰ। ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਨਾਮ ਔਰ ਵੱਖ ਬੋਲਣਾ, ਧਾਰੰ ਵੱਖ ਬੋਲਣਾ ਹੈ। ਕੁਲਹ ਸਮੂਹ, ਸੱਸਾ ਮੰਮੇ ਦਲੈਂਕੜ ਹਾਹਾ ਮੁਕਤਾ, ਸਮੂਹ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ ਹੈ। ਸਗਲ ਉਧਾਰੰ, ਬੜ ਭਾਗੀ ਬੱਬੇ ਦੇ ਨਾਲ। ਨਾਨਕ, ਇੱਥੇ ਵਿਸ਼ਰਾਮ। ਕੋ ਕੱਕੇ ਹੋੜਾ, ਤਾਰੰ ਸਿਮਰਨੰ ਗੋਬਿੰਦ, ਗੱਗੇ ਹੋੜਾ ਗੋ ਲੰਮਾ ਕਰਕੇ ਬੋਲਣਾ ਹੈ। ਬੱਬੇ ਸਿਹਾਰੀ ਉੱਤੇ ਟਿੱਪੀ ਦੱਦਾ, ਗੋਬਿੰਦ, ਬਿੰਦ ਪੋਲਾ ਬੋਲਣਾ ਗੋਬਿੰਦ। ਨਾਮੰ, ਇੱਥੇ ਵਿਸ਼ਰਾਮ। ਉਧਰਨੰ ਕੁਲ, ਪੱਕੇ ਔਂਕੜ ਉੱਤੇ ਅਧਕ ਲੱਲਾ ਕੁਲ। ਸਮੂਹ ਨਹਿ, ਸੱਸਾ ਮੰਮੇ ਦਲੈਂਕੜ ਹਾ ਸਮੂਹ ਬੋਲ ਕੇ ਵਿੱਚ ਡੈ ਦੇਣੀ ਆ ਨਾਣਾ ਹਾ ਨਹਿ, ਸਮੂਹ ਨਹਿ, ਇਸ ਤਰ੍ਹਾਂ ਬੋਲਣਾ ਹੈ। ਲਬਦਿਅੰ, ਲੱਲੇ ਅਧਕ ਬੱਬਾ ਲਾਭ ਬੋਲ ਕੇ ਵਿੱਚ ਡੈ ਦੇਣੀ ਹੈ ਧੱਦੇ ਸਿਹਾਰੀ ਐੜੇ ਟਿੱਪੀ ਧਿਅੰ, ਲਬ ਧਿਅੰ, ਲਬ ਧਿਅੰ, ਇਸ ਤਰ੍ਹਾਂ ਬੋਲਣਾ ਹੈ। ਸਾਧ ਸੰਗੇਨ ਨਾਣਾ, ਇੱਥੇ ਜਮਕੀ ਲਾਵਾਂਗੇ। ਨਾਨਕ, ਇੱਥੇ ਵਿਸ਼ਰਾਮ। ਵਡ ਭਾਗੀ ਵਵੇ ਦੇ ਨਾਲ। ਭੇਟੰਤ ਦਰਸ਼ਨ ਹੈ, ਸਰਬ ਪੋਲਾ ਬੋਲਿਆ ਜਾਵੇਗਾ। ਦੋਖ, ਇੱਥੇ ਜਮਕੀ। ਪਰੰ ਤਿਆਗੀ, ਇਕੱਠਾ ਬੋਲਣਾ, ਪਰੰ ਬੋਲ ਕੇ ਵਿੱਚ ਡਹਿ ਦੇਣੀ ਹੈ ਤਿਆਗੀ, ਇਕੱਠਾ ਬੋਲ ਦੇਣਾ ਪਰੰ ਤਿਆਗੀ। ਇੱਥੇ ਵਿਸ਼ਰਾਮ ਹੈ। ਸਰਬ ਧਰਮ ਦ੍ਰਿੜੰਤਨਹਿ, ਦੋ ਬਿੰਦੀਆਂ ਨਾਣੇ ਦੇ ਅੱਗੇ ਜੋ ਲੱਗੀਆਂ ਨੇ, ਇਹ ਆਹੇ ਦੀ ਆਵਾਜ਼ ਦਿੰਦੀਆਂ ਨੇ। ਇਹਨਾਂ ਨੂੰ ਆਹਾ ਸਮਝਣਾ ਹੈ ਤੇ ਆਹੇ ਦੇ ਰੂਪ ਵਿੱਚ ਉਚਾਰਨ ਕਰਨਾ ਹੈ। ਦ੍ਰਿੜੰਤਨਹਿ, ਦੱਦਾ ਰਾਰੇ ਸਿਹਾਰੀ ਰਾੜੇ ਟਿੱਪੀ ਤੱਤਾ ਦੜੰਤ ਨਾਣਾ ਹਾ ਨਹਿ ਦੜੰਤ ਨਹਿ ਦੜੰਤ ਨਹਿ, ਇਸ ਤਰ੍ਹਾਂ ਬੋਲਣਾ ਹੈ। ਲਬਧੇਨ, ਲੱਲੇ ਅਧਿਕ ਬੱਬਾ ਲਬ, ਧੱਦੇ ਲਾਂ ਨਾਣੇ ਸਿਹਾਰੀ ਧੇਨ, ਲਬਧੇਨ, ਇਕੱਠਾ ਬੋਲਣਾ ਹੈ। ਸਾਧ ਸੰਗੇਨ ਨਾਣੇ ਸਿਹਾਰੀ ਹੈ, ਇੱਥੇ ਵਿਸ਼ਰਾਮ। ਨਾਨਕ ਇੱਥੇ ਠਮਕੀ ਮਸਤਕ ਲਿਖਿਆ ਨ, ਲੱਲੇ ਸਿਹਾਰੀ ਖੱਖੇ ਸਿਹਾਰੀ ਲਿਖ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਐੜਾ ਨਾਣਾ ਹਾਹਾ ਅਣਹ ਲਿਖਿਆ ਨ, ਇਸ ਤਰ੍ਹਾਂ ਬੋਲਣਾ ਹੈ। ਹੋਇਓ ਹਾਹੇ ਉੜਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ ਹੋਇਓ ਹੈ ਹੋ ਅੰਤੋ ਹਾਹੇ ਉੜਾ ਹੋ ਲੰਮਾ ਕਰਕੇ ਬੋਲਣਾ, ਹੋਵੇ ਟਿੱਪੀ ਤੱਤੇ ਉੜਾ ਤੋ ਹੋ ਅੰਤੋ, ਇੱਥੇ ਵਿਸ਼ਰਾਮ। ਹਾਰਨ ਨਾਣਾ ਭਾਰਨ ਨਾਣਾ ਸੰਪੂਰਨ, ਸੱਸੇ ਟਿੱਪੀ ਸੰਗ ਬੋਲ ਕੇ ਵਿੱਚ ਡੈ ਦੇਣੀ ਹੈ। ਪੱਪੇ ਦਲੈਂਕੜ ਰਾਰਾ ਨਾਣਾ ਹਾ ਪੂਰਨ ਸੰਪੂਰਨ, ਇਕੱਠਾ ਬੋਲਣਾ ਸੰਪੂਰਨ। ਸਾਧੂ ਸਤਮ ਸੱਸੇ ਤੇ ਅਧਕ ਸਤਮ ਜਾਣੋ, ਇੱਥੇ ਵਿਸ਼ਰਾਮ। ਨਾਨਕ ਪ੍ਰੀਤ ਕਾਰਣੰ ਸੁਖੇਣ ਬੈਣ ਨਾਣਾ ਰਤਨੰ, ਇੱਥੇ ਵਿਸ਼ਰਾਮ। ਰਚਨੰ ਕਸੁੰਭ, ਕੱਕਾ ਸੰਬੰਧਕ ਬੋਲਣਾ ਹੈ, ਸੁੰਭ ਕਸੁੰਭ ਭੱਬੇ ਦੇ ਨਾਲ। ਰੰਗਨ ਨਾਣਾ ਆਹਾ ਰੰਗਨ ਰੋਗ ਸੋਗ ਵਿਯੋਗੰ, ਬੱਬੇ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ ਗੱਗੇ ਟਿੱਪੀ ਵਿਯੋਗੰ, ਇਸ ਤਰ੍ਹਾਂ ਬੋਲਣਾ ਹੈ। ਨਾਨਕ ਇਤੇ ਠਮਕੀ ਸੁਖ ਨ ਸੁਪਨਹਿ ਸੁਖੇਨ ਬੈਨ ਰਤਨੰ ਰਚਨੰ ਕਸੁੰਭ ਰੰਗਨਹਿ ਰੋਗ ਸੋਗ ਵਿਯੋਗੰ ਨਾਨਕ ਸੁਖ ਨ ਸੁਪਨਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।